ਸਸਰਾਮ ਸ਼ਹਿਰ ਵਿੱਚ ਗੁਰੂ ਘਰ ਦਾ ਸੱਚਾ ਸ਼ਰਧਾਲੂ ਭਾਈ ਫੱਗੂ ਰਹਿੰਦਾ ਸੀ। ਉਸ ਨੇ ਇੱਕ ਨਵਾਂ ਘਰ ਤਿਆਰ ਕੀਤਾ, ਜਿਸ ਦਾ ਬਾਹਰਲਾ ਦਰਵਾਜ਼ਾ ਬਹੁਤ ਵੱਡਾ ਅਤੇ ਅੰਦਰਲਾ ਵਿਹੜਾ ਵੀ ਖੁੱਲ੍ਹਾ ਸੀ। ਲੋਕਾਂ ਨੇ ਹੈਰਾਨ ਹੋ ਕੇ ਕਾਰਨ ਪੁੱਛਿਆ। ਭਾਈ ਫੱਗੂ ਨੇ ਨਿਮਰਤਾ ਨਾਲ ਜਵਾਬ ਦਿੱਤਾ, ਜਦੋਂ ਮੇਰੇ ਗੁਰੂ ਸਾਹਿਬ ਮੇਰੇ ਘਰ ਆਉਣਗੇ, ਉਹਨਾਂ ਨੂੰ ਘੋੜੇ ਤੋਂ ਉਤਰਨਾ ਨਾ ਪਵੇ, ਉਹ ਸਿੱਧੇ ਅਸਵਾਰ ਅੰਦਰ ਪ੍ਰਵੇਸ਼ ਕਰਨ ਅਤੇ ਇਹ ਵਿਹੜਾ ਸੰਗਤ ਲਈ ਹੈ ਜੋ ਦਰਸ਼ਨਾਂ ਲਈ ਇਕੱਠੀ ਹੋਵੇਗੀ। ਕੁਝ ਲੋਕ ਹੱਸ ਪਏ, ਤੇਰੇ ਗੁਰੂ ਤਾਂ ਪੰਜਾਬ ਵਿੱਚ ਹਨ, ਸਸਰਾਮ ਕਿਵੇਂ ਆ ਸਕਦੇ ਹਨ? ਪਰ ਫੱਗੂ ਨੇ ਡਿੱਗੇ ਮਨ ਨਾਲ ਕਿਹਾ, ਮੇਰੇ ਗੁਰੂ ਮੇਰੇ ਮਨ ਦੀ ਭਾਵਨਾ ਜਾਣਦੇ ਹਨ, ਉਹ ਜ਼ਰੂਰ ਮੇਰੇ ਘਰ ਆਉਣਗੇ। ਉਹ ਸ਼ੁਭ ਦਿਨ ਆ ਗਿਆ ਸੀ। ਸ੍ਰੀ ਗੁਰੂ ਤੇਗ ਬਹਾਦਰ ਜੀ ਸੱਚੇ ਸਿੱਖ ਦੀ ਭਾਵਨਾ ਪੂਰੀ ਕਰਨ ਲਈ ਘੋੜੇ ਤੇ ਸਵਾਰ ਉਸ ਦੇ ਵਿਹੜੇ ਵਿੱਚ ਪ੍ਰਵੇਸ਼ ਹੋਏ। ਫੱਗੂ ਗੁਰੂ ਜੀ ਨੂੰ ਦੇਖ ਕੇ ਬਹੁਤ ਖੁਸ਼ ਹੋਇਆ। ਉਸਨੇ ਪਲੰਘ ਵਿਛਾਇਆ, ਸੰਗਤ ਇਕੱਠੀ ਹੋਈ ਅਤੇ ਭਾਈ ਫੱਗੂ ਨੇ ਦਸਵੰਧ ਅਤੇ ਭੇਟਾਵਾਂ ਗੁਰੂ ਜੀ ਦੇ ਚਰਨਾਂ ਵਿੱਚ ਰੱਖੀਆਂ। ਤਾਂ ਗੁਰੂ ਜੀ ਨੇ ਪੁੱਛਿਆ, ਭਾਈ ਫੱਗੂ, ਸਾਰੀ ਭੇਟ ਤਾਂ ਲੈ ਆਇਆ ਹੈ, ਪਰ ਇਹ ਬੇਰੀ ਜੋ ਤੇਰੇ ਦਰਵਾਜ਼ੇ ਕੋਲ ਹੈ, ਇਸ ਦੇ ਬੇਰ ਕਿਉਂ ਨਹੀਂ ਲਿਆਂਦੇ? ਫੱਗੂ ਚੌਂਕ ਗਿਆ। ਯਾਦ ਆਇਆ ਕਿ ਇੱਕ ਵਾਰ ਉਹ ਦਸਵੰਧ ਲੈਣ ਗਿਆ ਸੀ। ਸਿੱਖ ਦੇ ਘਰ ਕੁਝ ਵੀ ਨਾ ਸੀ। ਉਸ ਦੀ ਪਤਨੀ ਨੇ ਕਿਹਾ, ਭਾਈ ਜੀ, ਅਗਲੀ ਵਾਰੀ ਆਉਣਾ। ਪਰ ਫੱਗੂ ਨੇ ਹੱਥ ਜੋੜ ਕੇ ਕਿਹਾ, ਮੈਂ ਖਾਲੀ ਨਹੀਂ ਜਾਵਾਂਗਾ। ਤਦ ਉਸ ਬੀਬੀ ਨੇ ਵਿਹੜੇ ਦਾ ਕੂੜਾ ਇਕੱਠਾ ਕਰਕੇ ਦਿੱਤਾ। ਫੱਗੂ ਨੇ ਉਹ ਲੈ ਕੇ ਧੋਤਾ ਤਾਂ ਇੱਕ ਗਿਟਕ ਨਿਕਲਿਆ, ਜਿਸ ਨੂੰ ਉਸ ਨੇ ਬੀਜ ਦਿੱਤਾ ਅਤੇ ਬੇਰੀ ਉਗਾਈ। ਫੱਗੂ ਨੇ ਗੁਰੂ ਜੀ ਅੱਗੇ ਮਾਫੀ ਮੰਗੀ, ਗੁਰੂ ਜੀ, ਇਹ ਮੇਰੀ ਭੁੱਲ ਸੀ ਕਿ ਮੈਂ ਇਹ ਬੇਰ ਤੁਹਾਡੇ ਚਰਨਾਂ ਵਿੱਚ ਨਾ ਰੱਖੇ। ਗੁਰੂ ਜੀ ਮੁਸਕਰਾਏ ਅਤੇ ਕਿਹਾ, ਫੱਗੂ, ਤੂੰ ਅਸਲੀ ਸਿੱਖੀ ਕਮਾਈ ਹੈ। ਤੂੰ ਕਿਸੇ ਸਿੱਖ ਦੇ ਔਗੁਣਾਂ ਨੂੰ ਨਹੀਂ ਵੇਖਿਆ। ਤੇਰੇ ਵਰਗੇ ਸੇਵਾਦਾਰ ਹੀ ਹਨ ਜੋ ਸਿੱਖੀ ਨੂੰ ਇੱਕ ਗਿਟਕ ਤੋਂ ਵੱਡੇ ਰੁੱਖ ਵਾਂਗ ਫੈਲਾ ਰਹੇ ਹਨ।